ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 485 ਤੋਂ ਲੈ ਕੇ 486 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ ਰਾਗ ਆਸਾ ਵਿੱਚ। ਵਾਹਿਗੁਰੂ ਜੀ। ਆਸਾ। ਆਨੀ ਲੈ ਕੁੰਭ ਭਰਾਈ ਲੈ ਉਦਕ, ਠਾਕੁਰ ਕੋ ਇਸਨਾਨ ਕਰੋ। 42 ਲੱਖ ਜੀ ਜਲ ਮਹਿ ਹੋਤੇ, ਪੀਠਲ ਪਹਿਲਾ ਕਾਏ ਕਰੋ। ਜਤਰ ਜਾਓ ਤਤ ਪੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਰਹਾਓ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਬੜੀ ਪਿਆਰੀ ਗੱਲ ਕਰਦੇ ਨੇ। ਕਹਿੰਦੇ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਨਾ ਕਿ ਵੀ 84 ਲੱਖ ਜੂਨ ਹੈ ਪਰਮੇਸ਼ਰ ਨੇ ਬਣਾਈ ਹੋਈ, ਤੇ ਇਹਨਾਂ ਵਿੱਚੋਂ ਜਿਹੜੀ 42 ਲੱਖ ਜੂਨ ਹੈਗੀ ਆ ਉਹ ਪਾਣੀ ਵਿੱਚ ਆ ਤੇ 42 ਲੱਖ ਆਪਾਂ ਉੱਪਰ ਜਿਹੜੇ ਹੈਗੇ ਆ। ਕਹਿੰਦੇ ਵੀ ਜੇ ਜੀਵ, ਕਹਿੰਦੇ ਨੇ ਜਿਵੇਂ ਹਿੰਦੂ ਮਤ ਦੇ ਵਿੱਚ ਵੀ ਪਾਣੀ ਭਰ ਕੇ ਲੈ ਕੇ ਆਉਂਦੇ ਨੇ ਵੀ ਅਸੀਂ ਹੁਣ ਮੂਰਤੀ ਦਾ ਇਸ਼ਨਾਨ ਕਰਾ ਦਈਏ, ਪਾਣੀ ਲਿਆਂਦਾ ਨਾ, ਫਿਰ ਉਹ ਕਹਿੰਦੇ ਵੀ ਜਿਹੜੀ 42 ਲੱਖ ਜੂਨ ਵਸਦੀ ਆ ਪਾਣੀ ਵਿੱਚ, ਉਹਨੇ ਤੇ ਪਹਿਲਾਂ ਹੀ ਕਹਿੰਦੇ ਵੀ ਉਹ ਜੂਠਾ ਕੀਤਾ ਹੋਇਆ ਪਾਣੀ, ਫਿਰ ਪਾਣੀ ਤੇ ਸੁੱਚਾ ਰਹਿ ਨਹੀਂ ਗਿਆ ਇਸ਼ਨਾਨ ਕਰਾਉਣ ਦੇ ਲਈ। ਕਹਿੰਦੇ ਉਹ ਤਾਂ ਫਿਰ ਕੋਈ ਗੱਲ ਹੀ ਨਾ ਬਣੀ ਜੂਠੇ ਪਾਣੀ ਨਾਲ ਇਸ਼ਨਾਨ ਕਰਾਉਣ ਦੀ। ਪਰਮੇਸ਼ਰ ਤਾਂ ਕਹਿੰਦੇ ਸਾਰੇ ਜੀਵਾਂ ਦੇ ਵਿੱਚ ਆਪ ਵਸ ਕੇ ਜਲ 'ਚ ਇਸ਼ਨਾਨ ਕਰ ਰਿਹਾ। ਕਹਿੰਦੇ ਜਿੱਧਰ ਵੀ ਮੈਂ ਦੇਖਦਾ ਉੱਧਰ ਹੀ ਮੈਨੂੰ ਪਰਮੇਸ਼ਰ ਦਿਸਦਾ, ਤੇ ਪਰਮੇਸ਼ਰ ਸਾਡੇ ਸਾਰੇ ਜੀਵਾਂ ਦੇ ਵਿੱਚ ਬੈਠਾ ਆਨੰਦ ਕਰ ਰਿਹਾ। ਕਹਿੰਦੇ ਆਨੀ ਲੈ ਫੂਲ ਪਰੋਈ ਲੈ ਮਾਲਾ, ਠਾਕੁਰ ਕੀ ਹਉ ਪੂਜ ਕਰੋ। ਪਹਿਲੇ ਬਾਸ ਲਈ ਹੈ ਪਵਰੈ, ਬੀਠਲ ਪਹਿਲਾ ਕਾਏ ਕਰੋ। ਫਿਰ ਕਹਿੰਦੇ ਜਿਵੇਂ ਪੰਡਤ ਲੋਕ ਫੁੱਲ ਲੈ ਕੇ ਪਰੋਂਦੇ ਨੇ, ਫਿਰ ਮੂਰਤੀਆਂ 'ਤੇ ਹਾਰ ਪਾਉਂਦੇ ਨੇ, ਕਹਿੰਦੇ ਪਰ ਉਹ ਫੁੱਲ ਤਾਂ ਪਹਿਲਾਂ ਹੀ ਜੂਠੇ ਕਰ ਲਏ ਹੁੰਦੇ ਨੇ, ਕਿਉਂਕਿ ਭੰਵਰੇ ਨੇ ਉਹਨਾਂ ਦੀ ਸੁਗੰਧੀ ਲੈ ਰਹੀ ਹੁੰਦੀ ਆ। ਫਿਰ ਕਹਿੰਦੇ ਵੀ ਉਹ ਤੇ ਵੀ ਜਿੱਦਾਂ ਪਰਮੇਸ਼ਰ 'ਤੇ ਚਾੜ੍ਹਨ ਦੇ ਚਰਨਾਂ 'ਚ ਜੇ ਫੁੱਲ ਭੇਟਾ ਵੀ ਕਰਨੇ ਨੇ, ਉਹ ਤੇ ਪਹਿਲਾਂ ਜੂਠੇ ਹੋ ਚੁੱਕੇ ਨੇ, ਤਾਂ ਸੁੱਚੇ ਹੀ ਨਹੀਂ ਹੈਗੇ। ਭੰਵਰੇ ਨੇ ਪਹਿਲਾਂ ਉਹਨਾਂ 'ਚੋਂ ਸੁਗੰਧੀ ਲੈ ਲਈ ਆ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕੁਰ ਕੋ ਨੈਵੇਦ ਕਰੋ। ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਏ ਕਰੋ।
ਫਿਰ ਕਹਿੰਦੇ ਜੇ ਮੈਂ ਕਹਾਂ ਵੀ ਮੈਂ ਦੁੱਧ ਦਾ ਮਤਲਬ ਭੋਗ ਲਵਾਵਾਂ ਆਪਣੇ ਬੀਠਲ ਨੂੰ, ਜਿਵੇਂ ਉਹ ਮੂਰਤੀਆਂ ਨੂੰ ਕਰਦੇ ਨੇ ਜਾਂ ਕਹਿੰਦੇ ਵੀ ਜਿੱਦਾਂ ਪਰਮੇਸ਼ਰ ਨੂੰ ਕਹੋ, ਅਤੇ ਫਿਰ ਕਹਿੰਦੇ ਉਹ ਦੁੱਧ ਵੀ ਪਹਿਲਾਂ ਵੀ ਜਦੋਂ ਗਊ ਨੂੰ ਦੁੱਧ ਚੋਇਆ, ਉਹ ਤੋਂ ਪਹਿਲਾਂ ਵੱਛੇ ਨੂੰ ਮਤਲਬ ਦੁੱਧ ਪਿਲਾਇਆ, ਉਹ ਵੀ ਜੂਠਾ ਹੋ ਗਿਆ, ਕਹਿੰਦੇ ਉਹ ਵੀ ਨਹੀਂ ਸੁੱਚਾ ਰਿਹਾ ਹੈਗਾ। ਫਿਰ ਕਹਿੰਦੇ ਦੂਜੀ ਗੱਲ ਇਹ ਵੀ ਹੈ ਵੀ ਵੱਛੇ ਦੇ ਰੂਪ ਦੇ ਵਿੱਚ ਪਰਮੇਸ਼ਰ ਆਪ ਹੀ ਕਹਿੰਦੇ ਵੀ ਦੁੱਧ ਪੀ ਰਿਹਾ ਹੈ। ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਕਹਿੰਦੇ ਉਹ ਪਰਮੇਸ਼ਰ ਤਾਂ ਸੰਸਾਰ ਵਿੱਚ ਇੱਧਰ ਉੱਧਰ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ। ਕਹਿੰਦੇ ਭਗਤ ਨਾਮਦੇਵ ਜੀ ਕਹਿੰਦੇ ਬੇਨਤੀ ਕਰਦੇ ਆ, ਕਹਿੰਦੇ ਵੀ ਪਰਮੇਸ਼ਰ ਨੂੰ ਮੇਰਾ ਨਮਸਕਾਰ, ਉਹ ਪਰਮੇਸ਼ਰ ਕਹਿੰਦੇ ਹਰ ਇੱਕ ਜਗ੍ਹਾ 'ਤੇ ਵਿਆਪਕ ਆ ਅਤੇ ਹਰ ਇੱਕ ਦੇ ਵਿੱਚ ਵਿਆਪਕ ਆ, ਹਰ ਇੱਕ ਜਗ੍ਹਾ 'ਤੇ ਇੱਧਰ ਉੱਧਰ ਸਭ ਜੀਵਾਂ ਵਿੱਚ ਉਹ ਪਰਮੇਸ਼ਰ ਆਪ ਹੀ ਵਿਆਪਕ ਹੈ। ਕਹਿੰਦੇ ਆਸਾ ਮਨ ਮੇਰੋ ਗਜ, ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾ ਕਰੋ ਜਾਤੀ, ਕਹਿ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ। ਜਿਸ ਤਰ੍ਹਾਂ ਭਗਤ ਨਾਮਦੇਵ ਜੀ ਛੀਂਬੇ ਦਾ ਕੰਮ ਕਰਦੇ ਸੀ ਨਾ, ਕੱਪੜੇ ਸੀਨ ਕੱਟਣ ਦਾ, ਫਿਰ ਉਸ ਵਿੱਚੋਂ ਕਹਿੰਦੇ ਨੇ, ਕਹਿੰਦੇ ਮੈਂ ਜਿਹੜਾ ਗਜ ਆ ਨਾਪਣ ਵਾਲਾ, ਉਹਦੇ ਨਾਲ ਨਾਪ ਨਾਪ ਕੇ ਕਹਿੰਦੇ ਮੈਂ ਪਰਮੇਸ਼ਰ ਦਾ ਸਿਮਰਨ ਕਰ ਰਿਹਾ। ਕਹਿੰਦੇ ਜਿਹੜੀ ਮੇਰੀ ਕੈਂਚੀ ਆ ਜਦੋਂ ਵੀ ਕੱਟਦੀ ਆ ਮੈਂ ਪਰਮੇਸ਼ਰ ਦਾ ਸਿਮਰਨ ਕਰਦਾ। ਕਹਿੰਦੇ ਮੈਂ ਨਾਪ ਨਾਪ ਕੇ ਕੱਟ ਕੱਟ ਕੇ ਕਹਿੰਦੇ ਪਰਮੇਸ਼ਰ ਦਾ ਸਿਮਰਨ ਕਰ ਰਿਹਾ। ਇਸ ਤਰ੍ਹਾਂ ਕਹਿੰਦੇ ਮੈਂ ਜਿਹੜੀ ਜਮ ਦੀ ਫਾਹੀ ਆ ਉਹਨੂੰ ਕੱਟ ਰਿਹਾ। ਕਹਿੰਦੇ ਜਮਾਂ ਦੀ ਫਾਹੀ ਨਹੀਂ ਪੈਣੀ ਜਿੱਥੇ ਪਰਮੇਸ਼ਰ ਦਾ ਸਿਮਰਨ ਹੋਏ। ਕਹਿੰਦੇ ਹੁਣ ਮੇਰੀ ਜਾਤ ਕੀ ਆ, ਮੇਰੀ ਕੁੱਲ ਕੀ ਆ, ਕਹਿੰਦੇ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ, ਮੈਂ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪਦਾ। ਕਹਿੰਦੇ ਰੰਗਨ ਰਾਂਗੋ ਸੀਵਨ ਸੀਵੋ, RAM ਨਾਮ ਬਿਨ ਕਰੀ ਨ ਜੀਵੋ। ਕਹਿੰਦੇ ਮੈਂ ਹਰ ਵਕਤ ਆਪਣੀ ਜ਼ੁਬਾਨ ਦੇ ਨਾਲ, ਜੀਭਾ ਦੇ ਨਾਲ ਪਰਮੇਸ਼ਰ ਦੇ ਪ੍ਰੇਮ ਰੰਗ ਦੇ ਵਿੱਚ ਉਹਦੇ ਸਿਫਤ ਕਰਦਾ ਰਹਿਣਾ, ਆਪਣੇ ਮਨ ਨੂੰ ਉਹਦੇ ਪ੍ਰੇਮ ਵਿੱਚ ਰੰਗਦਾ ਰਹਿਣਾ, ਇਹੀ ਸੀਵਣ ਸੀਨਾ। ਕਹਿੰਦੇ ਮੈਂ ਇਹੀ ਕੰਮ ਕਰਦਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਮੈਂ ਇੱਕ ਪਲ ਨਹੀਂ ਜੀ ਸਕਦਾ। ਜਿਸ ਤਰ੍ਹਾਂ ਮੱਛੀ ਕਹਿੰਦੇ ਨਾ ਵੀ ਜਲ ਤੋਂ ਬਾਹਰ ਕੱਢੀਏ ਮਰਦੀ ਆ, ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੇਰਾ ਮਰਨਾ, ਮੈਂ ਜੀ ਨਹੀਂ ਸਕਦਾ।
ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਕਹਿੰਦੇ ਉਸ ਪਰਮੇਸ਼ਰ ਦੇ ਗੁਣ ਗਾਉਣੇ ਚਾਹੀਦੇ ਨੇ, ਉਹਦੀ ਭਗਤੀ ਕਰਨੀ ਚਾਹੀਦੀ ਆ। ਅੱਠੇ ਪਹਿਰ ਉਸ ਪਰਮੇਸ਼ਰ ਦੀ ਯਾਦ ਆਪਣੇ ਹਿਰਦੇ ਚੋਂ ਭੁਲਾਉਣੀ ਨਹੀਂ ਚਾਹੀਦੀ। ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਸੋਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸੋ ਲਾਗਾ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਲਈ ਸ਼ਬਦ ਮੈਂ ਵਰਤਦਾ, ਉਹਦੀ ਕਹਿੰਦੇ ਮੈਂ ਸੂਈ ਬਣਾਈ ਆ, ਉਹਦੇ ਨਾਲ ਕਹਿੰਦੇ ਮੇਰੀ ਮੱਤ ਨਿਰਮਲ ਹੋਈ ਆ, ਉਹ ਚਾਂਦੀ ਦਾ ਕਹਿੰਦੇ ਧਾਗਾ ਬਣ ਗਿਆ। ਹੁਣ ਕਹਿੰਦੇ ਮੈਂ ਸੋਨੇ ਦੀ ਕਹਿੰਦੇ ਸੂਈ ਲਈ ਆ, ਚਾਂਦੀ ਦਾ ਧਾਗਾ ਲਿਆ, ਇਹਦੇ ਨਾਲ ਨਾਮਦੇਵ ਨੇ ਆਪਣਾ ਚਿੱਤ ਪਰਮੇਸ਼ਰ ਨਾਲ ਸਿਉਂ ਲਿਆ ਕਹਿੰਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਕਿੰਨੀਆਂ ਪ੍ਰੇਮ ਦੀਆਂ ਗੱਲਾਂ ਨੇ। ਆਸਾ ਸਾਪ ਕੁੰਚ ਛੋੜੈ ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਡੈ। ਕਾਹੇ ਕੋ ਕੀਜੈ ਧਿਆਨ ਜਪੰਨਾ, ਜਬ ਤੇ ਸੁਧ ਨਾਹੀ ਮਨ ਆਪਣਾ। ਰਹਾਉ। ਕਹਿੰਦੇ ਸੱਪ ਆਪਣੀ ਕੁੰਜ ਲਾਹ ਦਿੰਦਾ ਪਰ ਆਪਣੀ ਜ਼ਹਿਰ ਨਹੀਂ ਛੱਡਦਾ। ਕਹਿੰਦੇ ਜਿਹੜੇ ਹੁੰਦੇ ਨੇ ਬਗਲੇ, ਕਹਿੰਦੇ ਉਹ ਬਗਲੀ ਸਮਾਧ ਵਿੱਚ ਬੈਠ ਜਾਂਦੇ ਨੇ ਪਾਣੀ ਦੇ ਵਿੱਚ, ਇੱਦਾਂ ਮਤਲਬ ਦਿਖਾਉਂਦੇ ਨੇ ਡੱਡਾਂ ਨੂੰ ਕਿ ਅਸੀਂ ਉਹਨਾਂ ਨੂੰ ਦੇਖਿਆ ਨਹੀਂ ਗਾ, ਅਸੀਂ ਉਹਨਾਂ ਨੂੰ ਫੜਦੇ ਨਹੀਂ ਹੈਗੇ, ਪਰ ਉਹਨਾਂ ਨੂੰ ਐ ਝਪਕ ਦੇ ਕੇ ਫੜ ਲੈਂਦੇ ਨੇ, ਫਿਰ ਉਹਨਾਂ ਨੂੰ ਮਾਰ ਕੇ ਖਾਂਦੇ ਨੇ ਨਾ। ਧਿਆਨ ਬਗਲੇ ਵਾਲਾ ਲਾਇਆ ਹੁੰਦਾ ਪਰ ਅੰਦਰੋਂ ਨੀਅਤ ਖਰਾਬ ਹੁੰਦੀ ਆ। ਕਹਿੰਦੇ ਇਸ ਤਰ੍ਹਾਂ ਦਾ ਧਿਆਨ ਲਾ ਕੇ ਬੈਠਣ ਦੇ ਨਾਲ ਜਪਣ ਦਾ ਕੋਈ ਫਾਇਦਾ ਨਹੀਂ, ਜਦੋਂ ਆਪਣਾ ਅੰਦਰੋਂ ਮਨ ਨਹੀਂ ਸ਼ੁੱਧ ਹੋਇਆ। ਜਿਹੜਾ ਪਰਮੇਸ਼ਰ ਆ ਉਹ ਸਾਡੇ ਮਨ ਨੂੰ ਜਾਣਦਾ, ਉਹ ਅੰਤਰਜਾਮੀ ਆ, ਉਹ ਜਪਿਆ ਫਿਰ ਪ੍ਰਵਾਨ ਨਹੀਂ ਪੈਣਾ। ਸਿੰਘਚ ਭੋਜਨ ਜੋ ਨਰ ਜਾਣੈ, ਐਸੇ ਹੀ ਠੱਗ ਦਿਓ ਬਖਾਨੈ। ਕਹਿੰਦੇ ਸੰਸਾਰ ਵਿੱਚ ਜਿਹੜਾ ਜੀਵ ਆਪਣੀ ਰੋਜੀ ਦੇ ਲਈ ਜ਼ੁਲਮ ਕਰਕੇ ਕਮਾਉਂਦਾ ਨਾ, ਫਿਰ ਕਹਿੰਦੇ ਉਹਨੂੰ ਤਾਂ ਠੱਗਾਂ ਦਾ ਵੀ ਗੁਰੂ ਮੰਨਿਆ ਜਾਂਦਾ। ਸੰਸਾਰ ਉਹਨਾਂ 'ਤੇ ਥੂ ਥੂ ਕਰਦਾ ਕਿ ਉਹ ਠੱਗ ਹੁੰਦੇ ਨੇ। ਨਾਮੇ ਕੇ ਸੁਆਮੀ ਲਾਹੇ ਝਗਰਾ, ਰਾਮ ਰਸਾਇਣ ਪੀਓ ਰੇ ਦਗਰਾ। ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਰੂਪੀ ਜਲ ਛਕ ਲਿਆ, ਕਹਿੰਦੇ ਉਹਨੇ ਉਸ ਪਰਮੇਸ਼ਰ ਦੇ ਰਾਹੀਂ ਆਪਣਾ ਆਵਾਗਮਨ ਦਾ ਚੱਕਰ ਹੀ ਖਤਮ ਕਰ ਲਿਆ। ਕਹਿੰਦੇ ਆਸਾ ਪਾਰ ਬ੍ਰਹਮ ਜੇ ਚੀਨਸੀ ਆਸਾ, ਤੇ ਨਾ ਪਾਵਸੀ।
ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਪਾਵਸੀ। ਰਾਮਾ ਭਗਤੈ ਚੇਤੀਅਲੇ, ਅਚਿੰਤ ਮਨ ਰਾਖਸੀ। ਕਹਿੰਦੇ ਜੋ ਪਰਮੇਸ਼ਰ ਦੇ ਨਾਲ ਅੰਤਰ ਆਤਮੇ ਜਾਣ ਪਹਿਚਾਣ ਪਾ ਲੈਂਦਾ, ਫਿਰ ਕਹਿੰਦੇ ਉਹ ਆਸਾਂ ਨਹੀਂ ਬਣਾਉਂਦਾ ਹੈਗਾ, ਉਹਨੂੰ ਆਸਾਂ ਨਹੀਂ ਰਹਿੰਦੀਆਂ ਹੁੰਦੀਆਂ ਫਿਰ। ਕਹਿੰਦੇ ਨਾਮਦੇਵ ਜੀ ਕਹਿੰਦੇ ਉਸ ਪਰਮੇਸ਼ਰ ਨੂੰ ਚੇਤੇ ਵਿੱਚ ਵਸਾ, ਫਿਰ ਤੂੰ ਕਹਿੰਦੇ ਬਿਲਕੁਲ ਅਚਿੰਤ ਹੋ ਜਾਏਗਾ। ਤੇ ਕਹਿੰਦੇ ਉਹ ਪਰਮੇਸ਼ਰ ਉਹਨੂੰ ਆਪਣੇ ਚਿੱਤ ਵਿੱਚ ਵਸਾ, ਫਿਰ ਉਹ ਕਹਿੰਦੇ ਤੇਰੇ ਮਨ ਨੂੰ ਅਚਿੰਤ ਕਰ ਦੂਗਾ। ਕੈਸੇ ਮਨ ਤਰੇਗਾ ਰੇ ਸੰਸਾਰ, ਸਾਗਰ ਬਿਖੈ ਕੋ ਬਨਾ। ਝੂਠੀ ਮਾਇਆ ਦੇਖ ਕੈ ਭੂਲਾ ਰੇ ਮਨਾ। ਰਹਾਉ। ਕਹਿੰਦੇ ਹੇ ਮੇਰੇ ਮਨ, ਤੂੰ ਇਸ ਸੰਸਾਰਕ ਪਦਾਰਥਾਂ ਨੂੰ ਦੇਖ ਕੇ ਪਰਮੇਸ਼ਰ ਨੂੰ ਭੁਲਾ ਬੈਠਿਆ। ਕਹਿੰਦੇ ਫਿਰ ਇਸ ਸੰਸਾਰ ਸਾਗਰ ਦੇ ਵਿਕਾਰਾਂ ਤੋਂ ਕਿਵੇਂ ਤਰੇਗਾ ਉਹਨੂੰ ਭੁਲਾ ਕੇ? ਕਹਿੰਦੇ ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ ਪਹਿਲਾ। ਸੰਤੈ ਕੇ ਪ੍ਰਸਾਦ ਨਾਮਾ ਹਰ ਭੇਟੁਲਾ। ਕਹਿੰਦੇ ਪਰਮੇਸ਼ਰ ਨੇ ਚਾਹੇ ਮੈਨੂੰ ਛੀਂਬੇ ਦੇ ਘਰ ਜਨਮ ਦਿੱਤਾ, ਪਰ ਕਹਿੰਦੇ ਮੈਨੂੰ ਗੁਰੂ ਦਾ ਉਪਦੇਸ਼ ਸੁਣਾਇਆ। ਕਹਿੰਦੇ ਸੰਤ ਦੇ ਪ੍ਰਸਾਦ ਨਾਲ, ਕਿਰਪਾ ਦੇ ਨਾਲ ਨਾਮਦੇਵ ਨੇ ਪਰਮੇਸ਼ਰ ਨੂੰ ਪਾ ਲਿਆ, ਪਰਮੇਸ਼ਰ ਦਾ ਮਿਲਾਪ ਹੋ ਗਿਆ। ਕਹਿੰਦੇ ਮੈਨੂੰ ਜਨਮ ਚਾਹੇ ਛੀਂਬੇ ਦਾ ਮਿਲਿਆ, ਪਰ ਗੁਰੂ ਦਾ ਉਪਦੇਸ਼ ਮਿਲ ਗਿਆ, ਜਿਹਨੇ ਮੈਨੂੰ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ ਭ੍ਰਿੰਗ ਪਤੰਗ, ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਹ ਮੈਂ, ਤਾ ਕੀ ਕੇਤਕ ਆਸ। ਮਾਧੋ ਅਬਿਦਿਆ ਹਿਤ ਕੀਨ, ਬਿਬੇਕ ਦੀਪ ਮਲੀਨ। ਰਹਾਉ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ ਜਿਹੜੀ ਹੈਗੀ ਆ ਹਿਰਨ ਆ, ਮੱਛੀ ਆ, ਭੌਰਾ ਹੈਗਾ, ਪਤੰਗ ਆ ਤੇ ਹਾਥੀ ਆ, ਇਹਨਾਂ ਵਿੱਚ ਕਹਿੰਦੇ ਇੱਕ ਇੱਕ ਦੋਸ਼ ਹੈਗਾ, ਜਿਨ੍ਹਾਂ ਦੇ ਕਾਰਨ ਕਹਿੰਦੇ ਇਹ ਲਾਲਚ ਵਸ ਹੋ ਕੇ ਆਪਣੀ ਜਾਨ ਗਵਾ ਲੈਂਦੇ ਨੇ। ਫਿਰ ਕਹਿੰਦੇ ਜੀਵ ਦੇ ਤੇ ਪੰਜ ਕਾਮਾਦਿਕ ਵੈਰੀ ਨੇ, ਕਹਿੰਦੇ ਇਹ ਫਿਰ ਮੁਕਤ ਹੋਣ ਦੀ ਆਵਾਗਮਨ ਤੋਂ ਕਿਵੇਂ ਆਸ ਰੱਖ ਸਕਦਾ?
ਜਿਵੇਂ ਹਿਰਨ ਹੈਗਾ, ਹੰਡੇ ਖੇੜੇ ਦੀ ਆਵਾਜ਼ 'ਤੇ ਜਾਨ ਦੇ ਦਿੰਦਾ ਨਾ, ਉਹ ਆਵਾਜ਼ ਸੁਣ ਕੇ ਖੜ੍ਹਾ ਰਹਿੰਦਾ ਅਤੇ ਉਹਨੂੰ ਸ਼ਿਕਾਰੀ ਬਿੰਨ੍ਹ ਦਿੰਦਾ ਤੀਰ ਨਾਲ। ਜਲ ਦੇ ਵਿੱਚ ਜਿਹੜੀ ਮੱਛੀ ਆ, ਜਦੋਂ ਸ਼ਿਕਾਰੀ ਫੜਨ ਆਉਂਦਾ, ਉਹ ਮਾਸ ਦੀ ਬੋਟੀ ਸੁੱਟਦਾ ਅਤੇ ਇਹ ਉਹਦੇ ਲਾਲਚ ਵਸ ਜਾਲ 'ਚ ਫਸ ਜਾਂਦੀ ਆ। ਜਿਹੜਾ ਭੌਰਾ ਹੈਗਾ, ਉਹਨੂੰ ਸੁਗੰਧੀ ਨਾਲ ਇੰਨਾ ਪ੍ਰੇਮ ਆ ਕਮਲ ਫੁੱਲ ਦੇ ਵਿੱਚ, ਸ਼ਾਮ ਵਕਤ ਮੀਟਿਆ ਜਾਂਦਾ, ਮਰ ਜਾਂਦਾ। ਮਤਲਬ ਉਹ ਇਕੱਠੇ ਹੁੰਦੇ ਨੇ ਫੁੱਲ ਸ਼ਾਮ ਨੂੰ ਅਤੇ ਨਿਕਲਦਾ ਨਹੀਂ ਗਾ, ਸੁਗੰਧੀ ਲੈਂਦਾ ਰਹਿੰਦਾ। ਜਿਹੜਾ ਹੈਗਾ ਪਤੰਗਾ ਹੈਗਾ, ਉਹ ਕਹਿੰਦੇ ਦੀਵੇ ਦੀ ਲਾਟ 'ਤੇ ਰੋਸ਼ਨੀ ਦੀ ਉਹਨੂੰ ਹੁੰਦੀ ਆ ਅਤੇ ਉਹਦੇ ਉੱਪਰ ਮਤਲਬ ਘੁੰਮਦਾ ਰਹਿੰਦਾ ਅਤੇ ਇਸ ਤਰ੍ਹਾਂ ਸੜ ਕੇ ਆਪਣੀ ਜਾਨ ਦੇ ਦਿੰਦਾ। ਜਿਹੜਾ ਹਾਥੀ ਆ, ਕਹਿੰਦੇ ਉਹਨੂੰ ਕਾਮ ਵਾਸ਼ਨਾ ਹੁੰਦੀ ਆ, ਉਹਦੇ ਆਧਾਰ 'ਤੇ ਕਹਿੰਦੇ ਉਹ ਫੜਿਆ ਜਾਂਦਾ ਸ਼ਿਕਾਰੀ ਵੱਲੋਂ। ਪਰ ਜੀਵ ਨੂੰ ਪੰਜੇ ਜਿਹੜੇ ਕਾਮਾਦਿਕ ਵੈਰੀ ਨੇ, ਇਹ ਕਿਵੇਂ ਮੁਕਤ ਹੋਊ? ਕਹਿੰਦੇ ਜਿਹੜਾ ਜੀਵ ਆ, ਉਹਨੂੰ ਅਗਿਆਨਤਾ ਦੇ ਨਾਲ ਪ੍ਰੇਮ ਹੋ ਗਿਆ। ਜਿਹੜੀ ਉਹਦੀ ਵਿਵੇਕ ਬੁੱਧੀ ਆ, ਕੁਛ ਸਮਝਣ ਵਾਲੀ, ਕੁਛ ਸੋਚਣ ਵਾਲੀ, ਉਹ ਹੁਣ ਮੱਧਮ ਪੈਂਦੀ ਜਾਂਦੀ ਆ। ਤ੍ਰਿਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਮਾਨੁਖਾ ਅਵਤਾਰ ਦੁਲੱਭ ਤਿਹੀ ਸੰਗਤ ਪੋਚ। ਕਹਿੰਦੇ ਜਿਹੜੇ ਹੈਗੇ ਨੇ ਜੀਵ, ਜਿਹੜੇ ਟੇਢੇ ਤੁਰਦੇ ਨੇ ਜਾਂ ਜਿਨ੍ਹਾਂ ਮਤਲਬ ਅਲੱਗ-ਅਲੱਗ ਜੂਨਾਂ 'ਚ ਜਿਹੜੇ ਪਸ਼ੂ ਨੇ, ਉਹ ਤੇ ਕਹਿੰਦੇ ਵੀ ਉਹਨਾਂ ਨੂੰ ਪਰਮਾਤਮਾ ਨੇ ਸੋਚਣ ਸ਼ਕਤੀ ਨਹੀਂ ਦਿੱਤੀ ਹੈਗੀ। ਉਹਨਾਂ ਨੂੰ ਪਾਪ ਪੁੰਨ ਦੀ, ਚੰਗੇ ਮੰਦੇ ਨੂੰ ਸੋਚ ਨਹੀਂ ਸਕਦੇ ਅਤੇ ਉਹਨਾਂ ਦੇ ਮੁਕਤੀ ਦਾ ਕੋਈ ਆਸਾਰ ਨਹੀਂ ਹੈ ਉੱਥੇ। ਆਵਾਗਮਨ ਤੋਂ ਉਹ ਜੂਨਾਂ ਵਿੱਚ ਪੈ ਰਹੇ ਨੇ। ਪਰ ਕਹਿੰਦੇ ਜਿਹੜੀ ਇਹ ਮਨੁੱਖ ਨੂੰ ਦੁਰਲੱਭ ਜੀਵਨ ਮਿਲਿਆ, ਕਹਿੰਦੇ ਇਹਨੇ ਵੀ ਆਪਣੀ ਸੰਗਤ ਵਿਕਾਰਾਂ ਦੇ ਨਾਲ ਹੀ ਰੱਖੀ ਆ ਇਸ ਜਨਮ ਵਿੱਚ। ਇਹ ਨਹੀਂ ਸੋਚਦਾ ਕਿ ਮਨੁੱਖਾ ਜਨਮ ਉਹਦਾ ਨਾਮ ਲੈਣ ਲਈ ਮਿਲਿਆ, ਨਾਮ ਲਿਆਂ ਹੀ ਤਰ ਸਕਣਾ, ਹੋਰ ਕੋਈ ਦੂਜਾ ਰਸਤਾ ਨਹੀਂ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ, ਕਾਲ ਫਾਸ ਅਬਦ ਲਾਗੇ ਕਛੂ ਨ ਚੱਲੈ ਉਪਾਏ। ਕਹਿੰਦੇ ਜਿਹੜੇ ਜੀ ਜੰਤ ਨੇ, ਉਹ ਤਾਂ ਆਪਣੇ ਪਿਛਲੇ ਕਰਮਾਂ ਦੇ ਅਨੁਸਾਰ ਜਿਵੇਂ ਜਿਵੇਂ ਜਿਹੜੀਆਂ ਜਿਹੜੀਆਂ ਜੂਨਾਂ 'ਚ ਆ ਰਹੇ ਨੇ, ਉਹ ਤੇ ਮੌਤ ਦੇ ਵੱਸ ਪੈ ਰਹੇ ਨੇ, ਕਿਉਂਕਿ ਕੋਈ ਉਪਾਅ ਨਹੀਂ ਹੈ। ਕਿਉਂਕਿ ਜਿਹੜੀ ਭਗਤੀ ਆ, ਉਹ ਸਿਰਫ ਮਨੁੱਖਾ ਜਨਮ ਵਿੱਚ ਹੀ ਕੀਤੀ ਜਾ ਸਕਦੀ ਆ। ਪਰਮੇਸ਼ਰ ਦੇ ਵਿੱਚ ਇੱਕ ਮਿੱਕ ਮਨੁੱਖਾ ਜਨਮ ਲੈ ਕੇ ਹੀ ਹੋਇਆ ਜਾ ਸਕਦਾ ਉਹਦੀ ਭਗਤੀ ਦੇ ਰਾਹੀਂ। ਹੋਰ ਚਾਹੇ ਕੋਈ ਕਿੰਨੀਆਂ ਗੱਲਾਂ ਕਰ ਲਓ, ਕੋਈ ਕਿੰਨੀਆਂ ਤਰਕੀਬਾਂ ਦੇ ਦਿਓ ਕਿ ਇਹ ਆ, ਇਹ ਆ, ਕੋਈ ਵੀ ਚੀਜ਼ ਨਹੀਂ, ਸਿਰਫ ਇੱਕ ਪਰਮੇਸ਼ਰ ਦਾ ਨਾਮ, ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰੇਮ ਨਾਲ, ਪ੍ਰੇਮ ਨਾਲ ਪੜ੍ਹਿਆ, ਸਮਝਿਆ, ਇਹਦੇ ਤੇ ਚੱਲਿਆ, ਪਰਮੇਸ਼ਰ ਨੇ ਮਿਹਰ ਕੀਤੀ ਆ, ਜ਼ਿੰਦਗੀ ਦੀ ਅਸਲੀਅਤ ਸਮਝਾ ਦਿੱਤੀ ਆ ਕਿ ਜ਼ਿੰਦਗੀ ਹੈ ਕਿਸ ਚੀਜ਼ ਲਈ, ਜ਼ਿੰਦਗੀ ਮਿਲੀ ਕਿਉਂ ਆ, ਇਹਦੇ ਵਿੱਚ ਕਰਨਾ ਕੀ ਆ। ਆਪਾਂ ਅਣਜਾਣ ਨਾ ਬਣੀਏ, ਆਪਾਂ ਨੂੰ ਸਭ ਨੂੰ ਪਤਾ। ਇੱਕ ਉਹ ਪਰਮੇਸ਼ਰ ਦੀ ਸ਼ਕਤੀ ਸਾਡੇ ਸਾਰਿਆਂ ਵਿੱਚ ਚੱਲ ਰਹੀ ਆ। ਅਸੀਂ ਤੁਰੇ ਫਿਰਦੇ ਹਾਂ, ਜਿਸ ਦਿਨ ਨਿਕਲ ਗਈ ਢਹਿ ਢੇਰੀਆਂ, ਜਿੰਨੀ ਦੇਰ ਹੈ ਉਹਦਾ ਨਾਮ ਜਪ ਲਈਏ, ਹੋਰ ਸਾਰੀਆਂ ਚਤੁਰਾਈਆਂ, ਸਾਰੇ ਆਪਣੇ ਖਿਆਲ ਛੱਡ ਦਈਏ, ਗੁਰੂ ਦੀ ਸਿੱਖਿਆ ਤੇ ਚੱਲ ਪਈਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਵਿਦਾਸ ਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਕਹਿੰਦੇ ਹੇ ਰਵਿਦਾਸ, ਇਸ ਸੰਸਾਰ ਤੋਂ ਉਪਰਾਮਤਾ ਹੋ ਲੈ ਲਾ, ਜਿਹੜੇ ਸੰਸਾਰਿਕ ਪਦਾਰਥਾਂ ਦਾ ਪ੍ਰੇਮ ਆ ਉਹ ਛੱਡ ਦੇ, ਭਰਮ ਛੱਡ ਦੇ, ਗੁਰੂ ਦਾ ਦੱਸਿਆ ਹੋਇਆ ਗਿਆਨ ਲੈ ਤੇ ਪਰਮੇਸ਼ਰ ਦਾ ਨਾਮ ਜਪ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਡੇ ਡਰ ਦੂਰ ਕਰਨ ਵਾਲੇ ਹੋ, ਸਾਨੂੰ ਕਹਿੰਦੇ ਆਪ ਦਾ ਆਨੰਦ ਬਖਸ਼ੋ, ਕਹਿੰਦੇ ਆਪ ਦਾ ਮਿਲਾਪ ਬਖਸ਼ੋ। ਕਹਿੰਦੇ ਆਸਾ ਸੰਤ ਤੁਝੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਕਹਿੰਦੇ ਸੰਤ ਤੁਝੀ ਤਨ, ਕਹਿੰਦੇ ਪਰਮੇਸ਼ਰ ਤੇ ਸੰਤ ਦੇ ਵਿੱਚ ਜੋ ਅਸਲੀ ਸੰਤ ਆ ਉਹਦੇ ਵਿੱਚ ਕੋਈ ਫਰਕ ਨਹੀਂ। ਕਹਿੰਦੇ ਮੈਂ ਪਰਮੇਸ਼ਰ ਤੇ ਸੰਤ ਨੂੰ ਇੱਕ ਸਮਝਦਾ। ਕਹਿੰਦੇ ਪਰਮੇਸ਼ਰ ਦੀ ਜਿਹੜੀ ਸੰਗਤ ਆ ਉਹ ਸੰਤਾਂ ਦੇ ਪ੍ਰਾਣ ਨੇ। ਕਹਿੰਦੇ ਇਹ ਮੈਨੂੰ ਸਤਿਗੁਰ ਵੱਲੋਂ ਦਿੱਤੇ ਹੋਏ ਗਿਆਨ ਦੇ ਨਾਲ ਪਤਾ ਲੱਗਿਆ, ਸੰਤ ਦੇਵਾ ਦੇਵ, ਸੰਤ ਪਰਮੇਸ਼ਰ ਦਾ ਰੂਪ ਨੇ ਜੋ ਅਸਲੀ ਸੰਤ ਨੇ। ਸੰਤ ਚੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ ਰਹਾਉ। ਕਹਿੰਦੇ ਉਹ ਸੰਤ ਜਨ ਜੋ ਉਸ ਪਰਮੇਸ਼ਰ ਦਾ ਰੂਪ ਨੇ, ਕਹਿੰਦੇ ਮੈਨੂੰ ਉਹਨਾਂ ਦੀ ਸੰਗਤ ਮਿਲ ਜੇ। ਕਹਿੰਦੇ ਉੱਥੋਂ ਮੈਨੂੰ ਪਰਮੇਸ਼ਰ ਦੀ ਕਥਾ ਮਿਲਦੀ ਆ, ਪਰਮੇਸ਼ਰ ਦੀ ਕਥਾ ਬਾਰੇ ਪਤਾ ਲੱਗਦਾ, ਕਥਾ ਦਾ ਰਸ ਮੈਨੂੰ ਸੰਤਾਂ ਦੀ ਸੰਗਤ ਵਿੱਚ ਮਿਲਦਾ। ਕਹਿੰਦੇ ਮੈਨੂੰ ਸੰਤਾਂ ਦੇ ਵਿੱਚ ਸੰਗਤ ਦੇ ਵਿੱਚ ਮਿਲਿਆ ਪਰਮੇਸ਼ਰ ਦੇ ਨਾਲ ਪ੍ਰੇਮ ਪੈਦਾ ਹੁੰਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਸੰਤਾਂ ਦੀ ਸੰਗਤ ਵਿੱਚ ਰੱਖ ਕੇ ਆਪ ਦਾ ਪ੍ਰੇਮ ਬਖਸ਼ ਦੇ।
ਸੰਤ ਆਚਰਣ ਸੰਤ ਚੋ ਮਾਰਗ, ਸੰਤ ਚੋ ਓਲਗ ਓਲਗਣੀ। ਔਰ ਇਕ ਮਾਂਗੋ ਭਗਤ ਚਿੰਤਾਮਣ। ਜਣੀ ਲਖਾਵੋ ਅਸੰਤ ਪਾਪੀ ਸਣ। ਰਵਿਦਾਸ ਭਣੈ ਜੋ ਜਾਣੈ ਸੋ ਜਾਣ। ਕਹਿੰਦੇ ਮੈਨੂੰ ਸੰਤਾਂ ਵਰਗੀ ਕਰਨੀ ਦੇ ਦੇ, ਸੰਤਾਂ ਦੇ ਮਾਰਗ ਤੇ ਚੱਲਣ ਦੀ ਮੈਨੂੰ ਮੱਤ ਦੇ ਦੇ, ਮੈਨੂੰ ਸੰਤਾਂ ਦੇ ਦਾਸਾਂ ਦਾ ਦਾਸ ਬਣਾ ਦੇ। ਕਹਿੰਦੇ ਪਰਮੇਸ਼ਰ ਜੀ, ਕਹਿੰਦੇ ਇੱਕ ਹੋਰ ਮੰਗਦਾ, ਮੈਨੂੰ ਆਪਣੀ ਭਗਤੀ ਦਾ ਦਾਨ ਦੇ ਦੇ, ਤੇਰੀ ਭਗਤੀ ਕੀਤਿਆਂ ਜੀਵ ਦੀਆਂ ਸਾਰੀਆਂ ਇੱਛਾ ਪੂਰਨ ਹੋ ਜਾਂਦੀਆਂ ਨੇ। ਕਹਿੰਦੇ ਜਣੀ ਲਖਾਵੋ ਅਸੰਤ ਪਾਪੀ ਸਣ। ਕਹਿੰਦੇ ਮੈਨੂੰ ਜਿਹੜੇ ਜੀਵ ਕਹਿੰਦੇ ਤੇਰਾ ਨਾਂ ਨਹੀਂ ਜਪਦੇ ਹੈਗੇ, ਮਨਮੁਖ ਨੇ, ਕਹਿੰਦੇ ਉਹਨਾਂ ਦੀ ਸੰਗਤ ਵਿੱਚ ਮੈਨੂੰ ਨਾ ਪਾਈਂ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਇਹੀ ਰਵਿਦਾਸ ਦੀ ਬੇਨਤੀ ਹੈ, ਤੂੰ ਸਭ ਕੁਝ ਜਾਣੇ ਜਾਣ, ਤੂੰ ਸਭ ਕੁਝ ਜਾਣੀ ਜਾਣਾ, ਮੈਨੂੰ ਕਹਿੰਦੇ ਸੰਤਾਂ ਦੀ ਸੰਗਤ ਬਖਸ਼ੀ, ਅਸੰਤ ਨੇ ਉਹਨਾਂ ਦੀ ਸੰਗਤ ਨਾ ਬਖਸ਼ੀ। ਕਹਿੰਦੇ ਉਹੀ ਕਹਿ ਰਿਹਾ ਜੋ ਕਹਿੰਦੇ ਮੈਨੂੰ ਸਮਝ ਹੈ। ਕਹਿੰਦੇ ਸੰਤ ਅਨੰਤੈ ਅੰਤਰ ਨਾਹੀ। ਕਹਿੰਦੇ ਮੈਨੂੰ ਇਹੀ ਸਮਝ ਪਈ ਆ ਕਿ ਸੰਤ ਤੇ ਪਰਮੇਸ਼ਰ ਦੇ ਵਿੱਚ ਭੇਦ ਨਹੀਂ, ਉਹ ਸੰਤ ਜਿਹਨੇ ਤੈਨੂੰ ਪਾ ਲਿਆ। ਕਹਿੰਦੇ ਆਸਾ ਤੁਮ ਚੰਦਨ ਹਮ ਇਰੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਪਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਓ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਤੇ ਚੰਦਨ ਹੋ, ਕਹਿੰਦੇ ਅਸੀਂ ਕਹਿੰਦੇ ਜਿਹੜੀ ਇਰਿੰਡ ਹੁੰਦੀ ਆ, ਕਹਿੰਦੇ ਨਿਕੰਮੀ, ਕਹਿੰਦੇ ਪਰ ਕਹਿੰਦੇ ਇਹ ਇਰਿੰਡ ਨੇ ਕਹਿੰਦੇ ਤੁਹਾਡੇ ਚਰਨ ਰੂਪੀ ਕਮਲਾਂ ਦੇ ਵਿੱਚ ਵਾਸਾ ਕਰ ਲਿਆ। ਕਹਿੰਦੇ ਜੀ ਮੈਂ ਆਪਣੇ ਵੱਲੋਂ ਕਹਿ ਰਹੇ ਨੇ ਰਵਿਦਾਸ ਨੇ। ਕਹਿੰਦੇ ਹੁਣ ਮੈਨੂੰ ਇਸ ਨੀਵੇਂ ਰੁੱਖ ਨੂੰ ਤੁਸੀਂ ਉੱਚਾ ਬਣਾ ਦਿੱਤਾ ਕਿ ਤੁਹਾਡੀ ਸੁਗੰਧੀ ਦੇ ਨਾਲ, ਕਿਉਂਕਿ ਵਾਸਾ ਤੁਹਾਡੇ ਚਰਨਾਂ 'ਚ ਹੋ ਗਿਆ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੀ ਸਤ ਸੰਗਤ ਦੀ ਸ਼ਰਨ ਵਿੱਚ ਆਇਆ ਹਾਂ। ਸਤ ਸੰਗਤ ਜਿੱਥੇ ਹਮੇਸ਼ਾ ਤੇਰਾ ਨਾਮ ਜਪਿਆ ਜਾਂਦਾ, ਜਿੱਥੇ ਤੇਰੀਆਂ ਕਥਾ ਕਹਾਣੀਆਂ ਕੀਤੀਆਂ ਜਾਂਦੀਆਂ ਨੇ। ਕਹਿੰਦੇ ਮੈਂ ਤੇ ਇੱਦਾਂ ਦਾ ਔਗਣ ਕਰਨ ਵਾਲਾ, ਵਾਰ-ਵਾਰ ਔਗਣ ਕਰਦਾ, ਪਰ ਤੁਸੀਂ ਮੇਰੇ ਤੇ ਉਪਕਾਰ ਕਰਕੇ ਵਾਰ-ਵਾਰ ਆਪਦੇ ਚਰਨਾਂ ਨਾਲ ਜੋੜਦੇ ਹੋ। ਕਹਿੰਦੇ ਵਾਹਿਗੁਰੂ ਜੀ, ਵਾਹਿਗੁਰੂ ਜੀ।
ਤੁਮ ਮਖਤੂਲ ਸੁਪੇਦ ਸਪਈਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਤੁਸੀਂ ਜਿਵੇਂ ਰੇਸ਼ਮ ਹੋ, ਪੀਲੀ ਚਿੱਟੀ ਸਫੇਦ, ਕਹਿੰਦੇ ਮੈਂ ਕਹਿੰਦੇ ਰੇਸ਼ਮ ਦਾ ਕੀੜਾ, ਜੇ ਇਹਦੇ ਤੋਂ ਬਾਹਰ ਨਿਕਲਦਾ ਫਿਰ ਮਰ ਜਾਨਾ। ਕਹਿੰਦੇ ਰੇਸ਼ਮ ਤੋਂ, ਤੁਹਾਡੇ ਚਰਨਾਂ ਤੋਂ ਇੱਧਰ ਉੱਧਰ ਹੁੰਨਾ, ਮੈਨੂੰ ਆਤਮਿਕ ਮੌਤ ਆ। ਕਹਿੰਦੇ ਸਤ ਸੰਗਤ ਦੇ ਵਿੱਚ ਮਿਲ ਕੇ ਕਹਿੰਦੇ ਪਰਮੇਸ਼ਰ ਜੀ ਤੇਰੇ ਕਹਿੰਦੇ ਚਰਨ ਕਮਲਾਂ ਨਾਲ ਇਸ ਤਰ੍ਹਾਂ ਮਿਲੇ ਰਹੀਏ ਜਿਵੇਂ ਕਹਿੰਦੇ ਸ਼ਹਿਦ ਦੀ ਮੱਖੀ ਛੱਤੇ ਨੂੰ ਨਹੀਂ ਛੱਡਦੀ ਹੈਗੀ। ਤੇਰੇ ਚਰਨਾਂ ਨੂੰ ਕਹਿੰਦੇ ਮੈਂ ਕਦੇ ਵੀ ਨਾ ਛੱਡਾਂ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚਮਾਰਾ। ਕਹਿੰਦੇ ਮੈਂ ਜਾਤ ਵੱਲੋਂ ਵੀ ਕਹਿੰਦੇ ਮੇਰੀ ਜਾਤ ਨੀਵੀਂ ਆ, ਮੇਰੀ ਕੁੱਲ ਨੀਵੀਂ ਆ, ਮੇਰਾ ਨੀਵੀਂ ਜਨਮ ਦੇ ਵਿੱਚ ਕਹਿੰਦੇ ਨੀਵੀਂ ਕੁੱਲ ਦੇ ਵਿੱਚ ਮੇਰਾ ਜਨਮ ਹੋਇਆ। ਕਹਿੰਦੇ ਜੇ ਮੈਂ ਪਰਮੇਸ਼ਰ ਦੀ ਸੇਵਾ ਭਗਤੀ ਨਾ ਕੀਤੀ ਹੁੰਦੀ, ਕਹਿੰਦੇ ਰਵਿਦਾਸ ਨੇ ਨੀਵੀਂ ਕੁੱਲ ਦਾ ਹੀ ਰਹਿਣਾ ਸੀ। ਹੁਣ ਕਹਿੰਦੇ ਤੇਰੀ ਭਗਤੀ ਕੀਤੀ ਆ, ਤੂੰ ਕਹਿੰਦੇ ਨੀਵੇਂ ਤੋਂ ਚੁੱਕ ਕੇ ਮੈਨੂੰ ਉੱਚਾ ਕਰ ਦਿੱਤਾ। ਜੇ ਨਾ ਕੀਤੀ ਹੁੰਦੀ ਤਾਂ ਰਵਿਦਾਸ ਦਾ ਕੁੱਲ, ਜਾਤ, ਜਨਮ ਲਿਆ ਸਭ ਕੁਛ ਨੀਵਾਂ ਰਹਿਣਾ ਸੀ। ਪਰਮੇਸ਼ਰ ਜੀ ਤੇਰੀਆਂ ਰਹਿਮਤਾਂ ਸਦਕਾ ਤੇਰਾ ਨਾਮ ਲਿਆ, ਤੂੰ ਕਹਿੰਦੇ ਨੀਵਿਓਂ ਉੱਚਾ ਕਰ ਦਿੱਤਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਹੁਤ ਹੀ ਪ੍ਰੇਮ ਭਿੱਜੀ ਬਾਣੀ ਸੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬਹੁਤ ਗਲਤੀਆਂ ਹੋਈਆਂ ਨੇ, ਬਖਸ਼ਣੀਆਂ, ਬਖਸ਼ਣੀਆਂ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।